ਤੇ ਕਿਸਾਨ ਖੋਹ ਲਿਆ ਤੇ ਹੁਣ ਸਾਡਾ ਬੱਲੋ ਦਾ ਨੌਜਵਾਨ ਪੁੱਤ ਖੋਹ ਲਿਆ। ਬਾਰਡਰਾਂ ਤੋਂ ਗਾਹਾਂ ਨਹੀਂ ਟੱਪਣ ਦਿੰਦੇ, ਜਿਵੇਂ ਦਿੱਲੀ ਇਹਨਾਂ ਦੇ ਪਿਓ ਦੀ ਹੁੰਦੀ ਹੈ। ਸਾਡੇ ਲੋਕਾਂ ਦੀ ਰਾਜਧਾਨੀ ਹੈ, ਨਾ ਰਾਜਧਾਨੀ ਤੋਂ ਉਹਦੇ ਚ ਵੜਨ ਦਿੰਦੇ ਆ, ਨਾ ਇੱਥੋਂ ਵਾਲੀ ਚ ਚੰਡੀਗੜ੍ਹ ਵਾਲੀ ਰਾਜਧਾਨੀ ਚ ਜਾਣ ਦਿੰਦੇ ਆ। ਅੱਜ ਜਦੋਂ ਤੁਹਾਡੇ ਕੋਲੋਂ ਵੋਟਾਂ ਲੈਣ ਆ ਰਹੀ ਹੈ, ਜਿਹਨੇ ਸਰਕਾਰ ਬਣਾਉਣੀ ਹੈ ਇਹਨਾਂ ਵੋਟਾਂ ਨੇ, ਪਰ ਆਹ ਫੋਰਸ ਨੇ ਵੋਟਾਂ ਤਾਂ ਪਾਉਣੀਆਂ ਨਹੀਂ। ਇਹ ਰੋਹ ਲੋਕਾਂ ਦਾ ਵੱਧਦਾ ਜਾਣਾ, ਗੁੱਸਾ ਵੱਧਦਾ ਜਾਣਾ, ਭੁੱਲ ਜਾਣਾ। ਆ ਜਾਣ ਪਿੰਡਾਂ 'ਚ, ਠੀਕ ਹੈ, ਸ਼ਹਿਰ ਅਸੀਂ ਉਵੇਂ ਨਹੀਂ ਕਰਦੇ, ਜਦੋਂ ਪਿੰਡਾਂ 'ਚ ਵੜਨਗੇ ਉਦੋਂ ਦੇਖਾਂਗੇ, ਜਿੰਨੀ ਮਰਜ਼ੀ ਫੋਰਸ ਲਿਆਉਣ, ਮਾਰ ਲੈਣ ਜਿੰਨੇ ਕੁ ਮਾਰਨੇ ਆ। ਉਸ ਰਾਹ ਤੇ ਆਏ ਹੋਏ ਆ ਹੁਣ ਅਸੀਂ ਅੱਕ ਉੱਕ ਕੇ ਜਮਾ। ਪਝੱਤਰ ਸਾਲ ਹੋ ਗਏ ਆਜ਼ਾਦੀ ਲਈ ਸਾਡੇ ਸੂਰਮਿਆਂ ਨੇ ਅੱਸੀ ਪਰਸੈਂਟ ਜਿਹੜੀ ਸ਼ਹੀਦੀਆਂ ਦਿੱਤੀਆਂ ਪੰਜਾਬ ਦੇ ਲੋਕਾਂ ਨੇ, ਨੌਜਵਾਨਾਂ ਨੇ, ਤੇ ਮਾਲਕ ਇਹ ਲੁਟੇਰੇ ਬਣ ਕੇ ਬਹਿ ਗਏ। ਵੋਟ ਵਾਟ ਸਾਡੀ ਕੁਛ ਨਹੀਂ ਕਰਦੀ। ਜਿਹੜੇ ਅੰਬਾਨੀ ਜਹਾਜ਼ ਦਿੰਦਾ, ਨਰਿੰਦਰ ਮੋਦੀ ਨੂੰ ਵੱਡੇ ਫੰਡ ਦਿੰਦੇ ਆ, ਉਹਨਾਂ ਦਾ ਕੰਮ ਕਰਦਾ ਸਾਰਾ ਕੁਝ। ਸਾਡਾ ਤਾਂ ਨਾਂ ਚੱਲਦਾ ਕੱਲਾ ਵੀ ਲੋਕਤੰਤਰ ਚ ਤਾਂ ਲੋਕਾਂ ਦੀ ਲੋਕਾਂ ਦੀ ਕੋਈ ਚੁਣੀ ਵੀ ਆ, ਤੇ ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਚੁਣੀ ਵੀ ਆ, ਫਿਰ ਸਾਨੂੰ ਉਹਦੇ ਕੋਲ ਜਾਣ ਕੇ ਨਹੀਂ ਦਿੰਦੇ। ਕੀ ਇੱਧਰ ਦੀ ਲੰਘਣਾ ਸੀ ਟੋਲ ਪਲਾਜ਼ਾ ਉੱਤੋਂ ਦੀ, ਇੱਥੋਂ ਦੀ ਭੱਜ ਗਈ। ਐ ਭੱਜ ਭੱਜ ਕੇ ਵੋਟਾਂ ਤਾਂ ਮਿਲਦੀਆਂ ਨਹੀਂ, ਐ ਕਿੰਨਾ ਚਿਰ। ਇਸ ਕਰਕੇ ਭਰਾਵੋ, ਸਾਨੂੰ ਸਵਾ ਦੋ ਵਜੇ ਪਤਾ ਲੱਗਿਆ, ਜੇ ਕਿਤੇ ਘੰਟਾ ਪਹਿਲਾਂ ਪਤਾ ਲੱਗ ਜਾਂਦਾ ਫਿਰ ਸਾਡੀ ਫੋਰਸ ਉਵੇਂ ਆਉਣੀ ਸੀ, ਤੋੜ ਦਿੰਦੇ ਸੀ ਬੈਰੀਕੇਡ। ਕਿਉਂਕਿ ਸੰਯੁਕਤ ਮੋਰਚੇ ਦਾ ਫੈਸਲਾ ਹਲੇ ਇਕੱਲਾ ਵਿਰੋਧ ਕਰਨਾ ਹੈ। ਠੀਕ ਹੈ, ਜਿਹੜੀਆਂ ਉੱਥੇ ਜਥੇਬੰਦੀਆਂ ਬਾਰਡਰਾਂ ਤੇ ਬੈਠੀਆਂ, ਜ਼ਿਆਦਾ ਜੋਸ਼ ਹੈ ਹੋਸ਼ ਉੱਤੋਂ ਦੀ ਨਹੀਂ ਪੈਂਦੀ ਜੋਸ਼ ਦੇ, ਜਦੋਂ ਹੋਸ਼ ਦੇ ਉੱਤੋਂ ਦੀ ਜੋਸ਼ ਪੈਂਦਾ ਉਦੋਂ ਨੁਕਸਾਨ ਹੁੰਦਾ। ਇਸ ਕਰਕੇ ਜੋਸ਼ ਉੱਤੋਂ ਦੀ ਹੋਸ਼ ਰੱਖਣੀ ਜ਼ਰੂਰੀ ਹੈ। ਉਹ ਰੱਖ ਰਹੇ ਆ, ਇੰਨੀ ਫੋਰਸ ਨਾ ਵੀ ਲਾਉਂਦੇ ਫੇਰ ਵੀ ਇਕੱਲੇ ਬੈਰੀਕੇਡ ਪੰਜ ਪੁਲਿਸ ਵਾਲੇ ਖੜੇ ਕਰ ਦਿੰਦੇ, ਸਾਡਾ ਕੋਈ ਵੀ ਬੰਦਾ ਟੱਪਦਾ ਨਹੀਂ, ਕਿਉਂਕਿ ਅਸੀਂ ਅਨੁਸ਼ਾਸਨ 'ਚ ਰਹਿੰਦੇ ਹਾਂ। ਸਾਨੂੰ ਪਤਾ ਕਿ ਹਲੇ ਲਟੇਰਾ ਸਾਡੇ ਉੱਤੋਂ ਦੀ ਹੈ, ਸਾਡੇ ਲੋਕ ਹਲੇ ਉਵੇਂ ਪੂਰੇ ਨਹੀਂ ਸਮਝੇ। ਜਿੱਥੇ ਸਮਝ ਗਏ, ਭਲਾ ਇੱਕ ਪਿੰਡ ਨੂੰ ਕਿੰਨੇ ਪੁਲਿਸ ਵਾਲੇ ਆਉਂਦੇ ਆ ਵੀ? ਚਾਰ ਹਜ਼ਾਰ ਪੈਂਤੀ ਸੌ ਦੀ ਗਿਣਤੀ ਹਰੇਕ ਪਿੰਡ ਦੀ ਆ। ਜਦੋਂ ਐ ਸਮਝ ਕੇ ਫੇਰ ਕੀ ਹੋਊ? ਫੇਰ ਆ ਸਾਡੇ ਮੁਲਾਜ਼ਮ, ਇਹਨਾਂ ਨੇ ਸਾਡੇ ਨਾਲ ਆਉਣਾ। ਜਿਹੜਾ ਬੈਰੀਕੇਡ ਇੱਧਰ ਲੱਗਿਆ ਉੱਧਰ ਲੱਗਣਗੇ। ਥੋੜਾ ਸਮਾਂ, ਬਾਹਲਾ ਨਹੀਂ, ਬਹੁਤ ਚਿਰ ਹੋ ਗਿਆ ਦੇਖਦਿਆਂ ਨੂੰ। ਸੋ ਇਸ ਕਰਕੇ ਭਰਾਵੋ, ਆਪਾਂ ਵਿਰੋਧ ਕਰ ਰਹੇ ਹਾਂ, ਵਿਰੋਧ ਦਰਜ ਹੋ ਗਿਆ। ਤੇ ਹੁਣ ਮੈਂ ਬੇਨਤੀ ਕਰੂੰਗਾ ਬੂਟਾ ਸਿੰਘ ਤੁੰਗ ਵਾਲੀ।